ਮਹੀਨਾ ਹੋ ਚੱਲਿਆ ਵੀਰੇ, ਬਹੁਤ ਮੰਦੇ ਹਾਲਤ।
ਅੱਛਾ,
ਕਦੀ ਕਿਤੇ, ਕਦੀ ਸਕੂਲੇ, ਕਦੀ ਕਿਸੇ ਦੇ ਘਰ ਚਲੀ ਜਾਂਦੀ ਆ। ਜਦੋਂ ਮੁੰਡਾ ਮਾੜੀ 'ਚ ਚਲਿਆ ਜਾਂਦਾ ਤੇ ਕਿਸੇ ਦੇ ਘਰ ਚਲੀ ਜਾਂਦੀ ਇਕੱਲੀ ਜਦੋਂ ਹੁੰਦੀ ਆ।
ਕਿੰਨੇ ਦਿਨਾਂ ਤੋਂ ਇਹ ਦੁਕਾਨ 'ਚ ਹੀ ਰਹਿ ਰਹੇ ਹੋ ਤੁਸੀਂ?
ਅੱਜ ਵੀਹ ਦਿਨ ਹੋ ਗਏ ਆ ਦੁਕਾਨ 'ਚ।
ਇਹ ਵੀਹ ਦਿਨਾਂ ਤੋਂ ਇਸੇ ਦੁਕਾਨ 'ਚ ਰਹਿ ਰਹੇ ਹੋ?
ਹਾਂ, ਦੋਵੇਂ ਮਾਂ ਪੁੱਤ ਇੱਥੇ ਰਹਿੰਦੇ ਆ।
ਤੇ ਹੋਰ ਕੌਣ ਕੌਣ ਆ ਤੁਹਾਡੇ ਘਰ ਦੇ ਵਿੱਚ?
ਘਰ ਦੋ ਬੱਚੇ ਆ, ਇੱਕ ਪੋਤਰੀ ਆ, ਪੋਤਰਾ। ਅੱਜ ਸਾਨੂੰ ਮਹੀਨਾ ਹੋ ਗਿਆ ਬੱਚਿਆਂ ਨੂੰ ਛੱਡ ਗਿਆ। ਜਿੱਦਣ ਸਮਾਨ ਕੱਢਿਆ ਸੀ ਥੋੜਾ ਬਹੁਤਾ, ਉਦਣ ਬੱਚਿਆਂ ਨੂੰ ਦੋਵਾਂ ਨੂੰ ਛੱਡ ਆਈ। ਮ- ਦੋਵੇਂ ਨਹੀਂ ਕਿਸੇ ਦੇ ਕੋਲੇ ਜਾਂਦੇ।
ਕਿੰਨਾ ਵੱਡਾ ਘਰ ਸੀਗਾ ਤੁਹਾਡਾ ਜਿਹੜਾ ਰੁੜ ਗਿਆ?
ਵੀਰੇ ਤੀਹ ਹਜ਼ਾਰ ਰੇਟ ਲੱਗੀ ਸੀ, ਹਵੇਲੀ ਸਾਰੀ ਵਾਲੀ ਸੀ।
ਨੀਆਂ ਭਰੀਆਂ ਕਮਰਿਆਂ ਦੀਆਂ, ਦੋਨੀਆਂ ਕਮਰਿਆਂ ਦੀ, ਬਾਕੀ ਇੱਕ ਕਮਰੇ ਦੀ ਛੱਤ ਸੀ ਤੇ ਬਾਕੀ ਨੀਆਂ ਭਰੀਆਂ। ਕਿਸੇ ਦੇ ਘਰੇ ਗੁਜ਼ਾਰਾ ਕਰਾਂ ਦੇ ਨਹੀਂ ਭਾਜੀ, ਤੇ ਟਾਈਮ ਪਾਸ ਹੀ ਆ। ਜਿੰਨਾ ਚਿਰ ਮਦਦ ਨਹੀਂ ਮਿਲਦੀ ਉਹਨਾਂ ਚਿਰ ਥਾਂ ਦਾ ਕਿੱਥੇ ਹੋਣਾ? ਥਾਂ ਦਾ ਗੁਜ਼ਾਰਾ ਮਦਦ ਮਿਲੂਗੀ ਕਿ ਕਿਸੇ ਤਗੜੇ ਤੋਂ।
ਕੋਈ ਜੇ ਕਿਸੇ ਨੇ ਮਦਦ ਕਰਨੀ ਹੋਈ, ਤੁਹਾਡਾ ਨੰਬਰ ਬੋਲ ਦਿਓ ਤੁਸੀਂ।
ਨੰਬਰਾ ਬੋਲਦੇ ਭਾਜੀ।
ਤੇ ਇਹਨਾਂ ਦਾ ਨੰਬਰ ਹੈਗਾ seven nine seven three six double three double seven four, ਇਹ ਇਹਨਾਂ ਦਾ ਨੰਬਰ ਹੈ। ਕੀ ਨਾਮ ਹੈ ਜੀ ਤੁਹਾਡਾ?
ਕਾਲਾ ਸਿੰਘ।
ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਸੁਖਵਿੰਦਰ ਕੌਰ।
ਇਸ ਵੇਲੇ ਅਸੀਂ ਸੁਲਤਾਨਪੁਰ ਲੋਧੀ ਦੇ ਬਾਊਪੁਰ ਦੇ ਵਿੱਚ ਖੜੇ ਹਾਂ। ਬਾਊਪੁਰ ਪਿੰਡਾਂ ਦੇ ਨਾਲ ਜਾਂ ਉਹ ਮੰਡ ਇਲਾਕਾ ਜਿੱਥੇ ਸਭ ਤੋਂ ਪਹਿਲਾਂ ਬਿਆਸ ਦਰਿਆ ਨੇ ਮਾਰ ਮਾਰੀ ਔਰ ਹੜ੍ਹ ਆਏ ਹੋਏ ਨੇ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਪਾਣੀ ਇਸ ਇਲਾਕੇ ਦੇ ਵਿੱਚ ਖੜਾ ਔਰ ਲੋਕਾਂ ਦੀ ਜ਼ਿੰਦਗੀ, ਉਹਨਾਂ ਦਾ ਜੀਣ ਦਾ ਮੰਜ਼ਰ ਇਸ ਵੇਲੇ ਕੀ ਹੈ, ਉਹ ਇੱਕ ਕਹਾਣੀ ਤੋਂ ਤੁਹਾਨੂੰ ਦੱਸਦੇ ਹਾਂ ਆਪਾਂ। ਇਹਨਾਂ ਦਾ ਆਪਣਾ ਘਰ ਤਾਂ ਰੁੜ ਗਿਆ, ਘਰ ਖਤਮ ਹੋ ਗਿਆ। ਪਿਛਲੇ ਵੀਹ ਦਿਨਾਂ ਤੋਂ ਇਸੇ ਤਰ੍ਹਾਂ ਇਹ ਕਦੀ ਕਿਸੇ ਥਾਂ ਤੇ ਰਹਿ ਰਹੇ ਨੇ, ਕਦੀ ਕਿਸੇ ਥਾਂ ਤੇ ਰਹਿ ਰਹੇ ਨੇ। ਹੁਣ ਇਹਨਾਂ ਨੂੰ ਕਿਸੇ ਨੇ ਆਪਣੀ ਦੁਕਾਨ ਦਿੱਤੀ ਹੈ, ਦੁਕਾਨ ਦੇ ਵਿੱਚ ਰਹਿਣ ਲਈ ਥਾਂ ਦਿੱਤੀ ਹੈ ਤੇ ਇਹ ਮਾਂ ਤੇ ਉਹਨਾਂ ਦੇ ਬੇਟੇ ਇਸੇ ਤਰ੍ਹਾਂ ਇਸ ਦੁਕਾਨ ਦੇ ਵਿੱਚ ਰਹਿ ਰਹੇ ਨੇ। ਹਾਲਾਂਕਿ ਬਾਕੀ ਘਰ ਦੇ ਜੀ ਜਿਹੜੇ ਨੇ, ਇਹਨਾਂ ਨੇ ਸੁਰੱਖਿਅਤ ਥਾਵਾਂ ਤੇ ਆਪਣੇ ਰਿਸ਼ਤੇਦਾਰਾਂ ਦੇ ਘਰ ਭੇਜੇ ਹੋਏ ਨੇ ਹੁਣ, ਕਿਉਂਕਿ ਇਹ ਦੋਨੋਂ ਜੀ ਇੱਥੇ ਰਹਿ ਰਹੇ ਨੇ, ਆਪਣੇ ਘਰ ਦਾ ਸਮਾਨ ਇੱਥੇ ਲੈ ਕੇ ਆਏ ਨੇ। ਘਰ ਇਹਨਾਂ ਦਾ ਪੂਰੀ ਤਰ੍ਹਾਂ ਰੁੜ ਚੁੱਕਿਆ ਹੋਇਆ। ਮਾਤਾ ਜੀ, ਕਿਹੜਾ ਪਿੰਡ ਸੀਗਾ ਤੁਹਾਡਾ?
ਮੁਹੰਮਦਾਬਾਦ।
ਮੁਹੰਮਦਾਬਾਦ। ਤੇ ਪਾਣੀ ਕਦੋਂ ਦਾ ਪਾਣੀ ਆਇਆ ਇੱਥੇ?
ਪਾਣੀ ਮਹੀਨਾ ਹੋ ਚੱਲਿਆ ਵੀਰੇ, ਬਹੁਤ ਮੰਦੇ ਹਾਲਤ।
ਅੱਛਾ,
ਕਦੀ ਕਿਤੇ, ਕਦੀ ਸਕੂਲੇ, ਕਦੀ ਕਿਸੇ ਦੇ ਘਰ ਚਲੀ ਜਾਂਦੀ ਆ। ਜਦੋਂ ਮੁੰਡਾ ਮਾੜੀ 'ਚ ਚਲਿਆ ਜਾਂਦਾ ਤੇ ਕਿਸੇ ਦੇ ਘਰ ਚਲੀ ਜਾਂਦੀ ਇਕੱਲੀ ਜਦੋਂ ਹੁੰਦੀ ਆ। ਮੁੰਡੇ ਨੂੰ ਕੋਈ ਨਾ ਕੋਈ ਲੈ ਜਾਂਦੇ ਮ- ਸਮਾਨ ਸਮੂਨ ਕਢਾਉਣ, ਕਿਸੇ ਦੇ ਪਹੂ ਕੱਢਣ ਚਲੇ ਗਏ ਤੇ ਉਦੋਂ ਮੈਂ ਕਿਸੇ ਦੇ ਘਰ ਪੈ ਜਾਂਦੀ। ਜਦੋਂ ਹੁੰਦਾ ਇਕੱਲੇ ਦੋ ਮਾਂ ਪੁੱਤ ਪੈ ਜਾਂਦੇ ਆ।
ਕਿੰਨੇ ਦਿਨਾਂ ਤੋਂ ਇਹ ਦੁਕਾਨ 'ਚ ਹੀ ਰਹਿ ਰਹੇ ਹੋ ਤੁਸੀਂ?
ਅੱਜ ਵੀਹ ਦਿਨ ਹੋ ਗਏ ਆ ਦੁਕਾਨ 'ਚ।
ਇਹ ਵੀਹ ਦਿਨਾਂ ਤੋਂ ਇਸੇ ਦੁਕਾਨ 'ਚ ਰਹਿ ਰਹੇ ਹੋ ਤੁਸੀਂ?
ਹਾਂ, ਦੋਵੇਂ ਮਾਂ ਪੁੱਤ ਇੱਥੇ ਰਹਿੰਦੇ ਆ।
ਤੇ ਹੋਰ ਕੌਣ ਕੌਣ ਆ ਤੁਹਾਡੇ ਘਰ ਦੇ ਵਿੱਚ?
ਘਰ ਦੋ ਬੱਚੇ ਆ, ਇੱਕ ਪੋਤਰੀ ਆ, ਪੋਤਰਾ।
ਅੱਛਾ, ਪੋਤਰੀ ਪੋਤਰਾ ਹੈ।
ਪੋਤਰੀ ਪੋਤਰਾ ਮੇਥੋਂ ਬਗੈਰਾ ਰਹਿੰਦੇ ਨਹੀਂ ਆ, ਤੇ ਮਾਂ ਪਿਓ ਦੀ ਨਹੀਂ ਪਰਵਾਹ ਕਰਦੇ, ਮੇਥੋਂ ਬਗੈਰਾ ਰਹਿੰਦੇ ਨਹੀਂ। ਨਾ ਮੈਂ ਉਹਨਾਂ ਬਿਨਾਂ ਰਹਿੰਦੀ ਹਾਂ, ਨਾ ਉਹ ਮੇਥੋਂ ਬਗੈਰਾ ਰਹਿੰਦੇ ਪੋਤਰੀ ਪੋਤਰਾ।
ਅੱਜ ਸਾਨੂੰ ਮਹੀਨਾ ਹੋ ਗਿਆ ਬੱਚਿਆਂ ਨੂੰ ਛੱਡ ਕੇ ਆਈ। ਜਿੱਦਣ ਸਮਾਨ ਕੱਢਿਆ ਸੀ ਥੋੜ੍ਹਾ ਬਹੁਤਾ, ਉਦਣ ਬੱਚਿਆਂ ਨੂੰ ਦੋਵਾਂ ਨੂੰ ਛੱਡ ਆਈ। ਮ- ਦੋਵੇਂ ਨਹੀਂ ਕਿਸੇ ਦੇ ਕੋਲੇ ਜਾਂਦੇ।
ਕਿੰਨਾ ਵੱਡਾ ਘਰ ਸੀਗਾ ਤੁਹਾਡਾ ਜਿਹੜਾ ਰੁੜ ਗਿਆ?
ਵੀਰੇ ਤੀਹ ਹਜ਼ਾਰ ਇੱਟ ਲੱਗੀ ਸੀ, ਹਵੇਲੀ ਸਾਰੀ ਵਲੀ ਸੀ,
ਹਵੇਲੀ ਬਲੀ ਮਤਲਬ ਨੀਆਂ ਭਰੀਆਂ ਕਮਰਿਆਂ ਦੀਆਂ, ਦੋਨੀਆਂ ਕਮਰਿਆਂ ਦੀ, ਬਾਕੀ ਇੱਕ ਕਮਰੇ ਦੀ ਛੱਤ ਸੀ ਤੇ ਬਾਕੀ ਨੀਆਂ ਭਰੀਆਂ। ਹਾਂਜੀ,
ਹਵੇਲੀ ਸਾਰੀ ਵਲੀ ਸੀ, ਛੱਤ ਹੀ ਪਾਉਣ ਵਾਲੀ ਰਹਿ ਗਈਆਂ ਸੀ।
ਛੱਤਾਂ ਪਾਉਣਾ ਦੇ ਹਿਸਾਬ ਨਾਲ ਤੇ ਹਾਂ ਉਹੀ
ਛੱਤਾਂ ਪਾਉਣ ਵਾਲੇ ਰਹਿ ਗਈਆਂ ਸੀਗੀਆਂ, ਉਹ ਸਾਰਾ ਰੁੜ ਗਿਆ। ਸਾਰਾ ਜਿਹੜਾ ਕਮਰਾ ਪੱਕਾ ਸੀਗਾ ਉਹ ਵੀ ਰੁੜ ਗਿਆ।
ਉਹ ਵੀ ਰੁੜ ਗਿਆ ਸਭ।
ਸਾਰਾ ਰੁੜ ਗਿਆ।
ਤਾਂ ਹੁਣ ਕੋਈ ਮਦਦ ਮਿਲੀ ਤੁਹਾਨੂੰ ਕਿਸੇ? ਕਿਉਂਕਿ ਬੜੀ ਮਦਦ ਚੱਲ ਰਹੀ ਹੈ, ਬੜੇ ਸਿੰਗਰਾਂ ਨੇ, ਬੜੇ ਲੋਕਾਂ ਨੇ ਮਦਦ ਕੀਤੀ ਹੈ। ਤੁਹਾਡੇ ਕੋਲ ਇੱਧਰ ਕੋਈ ਆਇਆ ਕੋਈ?
ਮਦਦ ਮਦਦ ਮਿਲੀ ਆ, ਥੋੜ੍ਹੀ ਬਹੁਤੀ ਮਿਲੀ ਭਾਜੀ,
ਓਏ
ਕਿੰਨੀ ਕੁ ਮਦਦ ਮਿਲੀ ਤੁਹਾਨੂੰ?
ਤੀਹ ਹਜ਼ਾਰ ਤੱਕ ਮਿਲ ਗਈ ਆਪਣੀ।
ਤੀਹ ਕੁ ਹਜ਼ਾਰ ਤੱਕ ਮਦਦ ਮਿਲ ਗਈ, ਪਰ ਹੁਣ ਘਰ ਬਣਾਉਣ ਨੂੰ ਤਾਂ ਤੁਹਾਨੂੰ ਲੱਖਾਂ ਰੁਪਏ ਦੀ ਮਦਦ ਚਾਹੀਦੀ ਹੋਊਗੀ।
ਹਾਂ ਹਾਂਜੀ, ਲੱਖਾਂ ਦੀ ਚਾਹੀਦੀ ਆ ਉਹਦੇ। ਉੱਥੇ ਤੇ ਭਾਜੀ ਟਿਕਾਣੇ ਨਹੀਂ ਰਹਿ ਗਏ ਤੇ ਕਰਾਂਗੇ ਕੀ ਅਸੀਂ? ਬਾਹਰ ਹੀ ਥਾਂ ਲਵਾਂਗੇ, ਕੀ ਕਰਾਂਗੇ? ਰੁਜ਼ਗਾਰ ਹੀ ਸਾਡਾ ਖਤਮ ਹੋ ਗਿਆ ਇਹਦਾ।
ਕੀ ਸੀਗਾ ਰੋਜ਼ਗਾਰ? ਤੁਸੀਂ ਉੱਥੇ ਖੇਤੀ ਕਰ,
ਰੁਜ਼ਗਾਰ ਉੱਥੇ ਨਾਲ ਖੇਤੀ ਸੀ ਮਾੜੀ ਮੋੜ ਕਿੱਲਾ ਖਾਂਡਾ ਉਹ ਕਰਦੇ ਨਾਲ ਦਿਹਾੜੀ ਧੱਪਾ ਕਰਦੇ ਹਾਂ ਭਾਜੀ।
ਘਰਾਂ ਦਾ ਕੰਮ ਕਰਦੀਆਂ ਦਾਦੀ ਪੋਤੀ, ਦਾਦੀ ਪੋਤੀ ਕੰਮ ਕਰਦੀਆਂ, ਸਫਾਈਆਂ ਸਫੂਈਆਂ ਕਰਕੇ ਆਉਂਦੀਆਂ ਦਾਦੀ ਪੋਤੀ।
ਤੁਸੀਂ ਤੇ ਤੁਹਾਡੀ ਪੋਤੀ
ਹਾਂ, ਪੋਤਰੀ ਤੇ ਮੈਂ ਦੋਵੇਂ। ਤੁਹਾਨੂੰ ਦੱਸਦੀ, ਮੇਰੀ ਪੋਤਰੀ ਮੇਥੋਂ ਬਗੈਰਾ ਨਹੀਂ ਰਹਿੰਦੀ, ਤੇ ਅੱਜ ਮ, ਦਾਦੀ ਪੋਤੀ ਨੂੰ ਮਹੀਨਾ ਹੋ ਗਿਆ ਵਿਛੜਿਆ ਨੂੰ।
ਘਰਾਂ ਦਾ ਕੰਮ ਕਰਨ ਜਾਂਦੇ ਸੀਗੇ, ਤੁਸੀਂ ਪੋਤੀ ਨੂੰ ਵੀ ਨਾਲ ਲੈ ਕੇ ਜਾਂਦੇ।
ਘਰਾਂ ਦਾ ਕੰਮ ਕਰਦੇ, ਘਰਾਂ ਦਾ ਕੰਮ ਕਰਦੀਆਂ ਦਾਦੀ ਪੋਤੀ। ਇੱਕ ਮਿੰਟ ਨਹੀਂ ਪੋਤਰੀ ਮੇਰੀ ਰਹਿੰਦੀ।
ਹੁਣ ਉਹ ਕਿੱਥੇ ਨੇ ਫਿਰ?
ਉਹ ਤਰਨ ਤਾਰਨ ਵਾ, ਬਾਈਪਾਸ ਤੇ ਰਿਸ਼ਤੇਦਾਰਾਂ 'ਚ।
ਤੇ ਗੁਜ਼ਾਰਾ ਚੱਲਦਾ ਪਿਆ ਹੁਣ? ਥੋੜੀ ਮਦਦ ਤਾਂ ਚਲੋ ਮਿਲੀ ਤੁਹਾਨੂੰ।
ਹਾਂ,
ਹਾਂਜੀ, ਗੁਜ਼ਾਰਾ ਉਹ ਚੱਲਦਾ ਬ- ਬਾਬੇ ਦੀ ਜਿਹੜੀ ਸੰਗਤ ਲੈ ਕੇ ਆਉਂਦੀ ਰਾਸ਼ਨ, ਉਹਨਾਂ ਗੁਜ਼ਾਰਾ ਚੱਲਦਾ ਜੀ। ਸੰਗਤ ਲੈ ਕੇ ਆਉਂਦੀ, ਬਹੁਤ ਸੰਗਤ ਹਾਮੀ ਦੇ ਹਾਮੀ ਭਰਦੀ ਆ। ਹਾਂਜੀ, ਉਹਨਾਂ ਗੁਜ਼ਾਰਾ ਚੱਲਦਾ ਵਾ, ਪਰ
ਤੇ ਹੁਣ ਤੁਸੀਂ ਉਸ ਥਾਂ ਤੇ ਤਾਂ ਨਹੀਂ ਜਾ ਸਕਦੇ ਜਿੱਥੇ ਤੁਹਾਡਾ ਘਰ ਸੀਗਾ।
ਨਹੀਂ ਉੱਥੇ ਥਾਂ ਤੇ ਖਤਮ ਹੀ ਹੋ ਗਿਆ ਥਾਂ ਤੇ ਕਿੱਥੇ ਜਾਵਾਂਗੇ ਭਾਜੀ?
ਉਹ ਥਾਂ ਤੇ ਖਤਮ ਹੀ ਹੋ ਗਿਆ ਭਾਜੀ ਉੱਥੇ
ਪਾਣੀ ਬੜਾ ਧਾਰੂ ਉੱਥੇ ਤੇ ਦਰਿਆ ਹੀ ਪੈ ਗਿਆ।
ਜੇ ਪਾਣੀ ਉਤਰ ਗਿਆ ਤਾਂ ਵੀ ਰਹਿਣ ਯੋਗ ਹੈਗੀ ਜਗ੍ਹਾ?
ਨਹੀਂ, ਦਰਿਆ ਪੈ ਗਿਆ ਉੱਥੇ। ਨਹੀਂ, ਦਰਿਆ ਪੈ ਗਿਆ, ਦਰਿਆ ਪੈ ਗਿਆ ਉੱਥੇ,
ਨਾ, ਉੱਥੇ ਨਹੀਂ ਰਹਿਣ ਦੀ
ਅੱਛਾ,
ਦਰਿਆ ਹੀ ਪੈ ਗਿਆ। ਪਾਣੀ ਤਾਂ ਉੱਥੇ ਵਾਂਝ ਨਹੀਂ ਲੱਗਦਾ ਵੀਰੇ।
ਨਹੀਂ, ਬੰਨ ਟੁੱਟਿਆ ਸੀਗਾ ਤਾਂ ਹੁਣ ਹੁਣ ਬੰਨ ਵੱਜ ਵੀ ਗਿਆ ਤਾਂ ਤਾਂ ਵੀ ਰਹਿਣ ਲਾਇਕ ਨਹੀਂ ਜੀ।
ਨਾ ਜੀ,
ਨਹੀਂ ਨਹੀਂ ਨਹੀਂ,
ਤੇ ਕਿਵੇਂ ਕਰੋਗੇ ਹੁਣ ਤੁਸੀਂ, ਕੀ ਸੋਚਿਆ ਫਿਰ ਅੱਗੇ?
ਇੱਧਰ ਕਿਤੇ ਬਾਹਰ ਮਿਲ ਜਾਏਗਾ ਤੇ ਕਿਤੇ ਇਸ ਤਰ੍ਹਾਂ ਹੀ ਆ, ਕਿਸੇ ਦੇ ਘਰੇ ਹੀ ਆ।
ਕਿਸੇ ਦੇ ਘਰੇ ਗੁਜ਼ਾਰਾ ਕਰਾਂਦੇ ਆ ਜੀ ਭਾਜੀ, ਤੇ ਟਾਈਮ ਪਾਸ ਹੀ ਆ।
ਜਿੰਨਾ ਚਿਰ ਕੋਈ ਬਣਾਊ।
ਜਿੰਨਾ ਚਿਰ ਮਦਦ ਨਹੀਂ ਮਿਲਦੀ ਉਹਨਾਂ ਚਿਰ ਥਾਂ ਦਾ ਕਿੱਥੇ ਹੋਣਾ? ਥਾਂ ਦਾ ਗੁਜ਼ਾਰਾ ਮਦਦ ਮਿਲੂਗੀ ਕਿ ਕਿਸੇ ਤਗੜੇ ਤੋਂ।
ਤੁਹਾਡਾ ਕੋਈ ਜੇ ਕਿਸੇ ਨੇ ਮਦਦ ਕਰਨੀ ਹੋਈ ਤੁਹਾਡਾ ਨੰਬਰ ਬੋਲ ਦਿਓ ਤੁਸੀਂ ਆਪਣਾ।
ਨੰਬਰਾ ਬੋਲਦੇ ਭਾਜੀ।
ਤੇ ਇਹਨਾਂ ਦਾ ਨੰਬਰ ਹੈਗਾ, ਤੇ ਨੰਬਰ ਤੁਹਾਡਾ ਸੱਤ ਨੌਂ, ਇੱਕ ਵਾਰ ਦੁਬਾਰਾ ਬੋਲ ਦਿੰਦਾ ਨੰਬਰ, ਸੱਤ ਨੌਂ ਸੱਤ ਤਿੰਨ ਛੇ ਤਿੰਨ ਤਿੰਨ ਸੱਤ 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 ਚਾਰ। ਦੁਬਾਰਾ ਬੋਲ ਦਿੰਦੇ ਨੰਬਰ ਇੱਕ ਵਾਰੀ ਇਹਨਾਂ ਦਾ, ਸੱਤ ਨੌਂ ਸੱਤ ਤਿੰਨ ਛੇ ਤਿੰਨ ਤਿੰਨ ਸੱਤ ਸੱਤ ਚਾਰ, ਇਹ ਇਹਨਾਂ ਦਾ ਨੰਬਰ ਹੈ। ਕੀ ਨਾਮ ਹੈ ਜੀ ਤੁਹਾਡਾ?
ਕਾਲਾ ਸਿੰਘ।
ਮਾਤਾ ਜੀ ਤੁਹਾਡਾ ਕੀ ਨਾਮ ਹੈ?
ਸੁਖਵਿੰਦਰ ਕੌਰ।
ਹਾਂ, ਇਹ ਇਸ ਵੇਲੇ ਇਹ ਪਿੰਡ ਕਿਹੜਾ ਹੁਣ ਜਿੱਥੇ ਦੁਕਾਨ ਹੈਗੀ ਤੁਹਾਡੀ?
ਲੱਖ ਵਰਾ।
ਲਖਵਰਾ ਬਹੁਪੁਰ ਪੁਲ ਦੇ ਬਿਲਕੁਲ ਨਾਲ ਦਾ ਪਿੰਡ ਹੈ ਜਿੱਥੇ ਹੜ੍ਹ ਆਏ ਹੋਏ ਨੇ। ਬਹੁਪੁਰ ਤੋਂ ਜਿਹੜਾ ਪੱਕਾ ਬੁੱਲ ਪੁਲ ਬਣਿਆ ਹੋਇਆ ਉਹ ਤੋਂ ਇੱਧਰਲੇ ਜਿਹੜਾ ਤੁਸੀਂ ਬਣ ਤੋਂ ਇੱਧਰਲਾ ਪਿੰਡ ਹੈ ਇਹਨਾਂ ਦਾ, ਇੱਥੇ ਹੈ ਰਹਿ ਰਹੇ ਨੇ।
ਤਾਂ ਮੈਨੂੰ ਲੱਗਦਾ ਤੁਸੀਂ ਚੁੱਲ੍ਹਾ ਤੇ ਰੱਖਿਆ, ਕੁਝ ਬਣਾਉਂਦੇ?
ਹਾਂਜੀ, ਚਾਹ ਪਾਣੀ ਬਣਾਉਣੀ ਕੁਝ ਜਦੋਂ ਕੋਈ ਨਾ ਕੋਈ ਆ ਜਾਂਦਾ ਫਿਰ ਬਣਾਉਣੀ ਆ।
ਚਾਹ ਬਣਾਉਂਦੇ ਆ, ਚਾਹ ਬਣਾਉਣ, ਚਾਹ ਪਾਣੀ ਬਣਾਉਂਦੇ, ਚੁੱਲ੍ਹਾ ਰੱਖਿਆ। ਹਾਂ, ਬੱਤੀ
ਬਿਜਲੀ ਬੁਜਲੀ ਹੈਗੀ ਹੈ ਦੁਕਾਨ 'ਚ?
ਹਾਂਜੀ, ਬਿਜਲੀ ਹੈਗੀ ਹੈ,
ਹੈਗੀ, ਬੱਤੀ ਹੈਗੀ।
ਅੱਛਾ, ਇੱਕ
ਬੱਤੀ ਹੈਗੀ ਉਹਨਾਂ ਦੀ ਜਿੰਨਾ ਦਿੱਤੀ ਆ।
ਇਹ ਦੁਕਾਨ ਕਿਹਨਾਂ ਨੇ ਦਿੱਤੀ ਤੁਹਾਨੂੰ ਫਿਰ?
ਤੇ ਉਹ ਡਾਕਟਰ ਨੇ ਦਿੱਤੀ ਆ, ਉਹਦੇ ਭਰਾ ਦੀ ਆ, ਉਹ ਆਂਦਾ ਕੋਈ ਨਹੀਂ, ਜਿੰਨਾ ਰਹਿਣਾ ਰਹੋ।
ਹਾਂ ਆ ਇਹਨੇ ਦਿੱਤੀ ਆਵੇ ਦਾਦੀ, ਇਹਨੇ ਦਿੱਤੀ ਆ।
ਅੱਛਾ ਅੱਛਾ,
ਹਾਂ,
ਹਾਂ, ਲਾਗੇ
ਇਹ ਹਾਲਾਤ ਇਹਨਾਂ ਦੇ ਘਰ ਦੇ ਬਣੇ ਹੋਏ ਨੇ। ਜੇ ਕੋਈ ਮਦਦ ਵੀ ਕਰਨਾ ਚਾਹੁੰਦਾ ਤਾਂ ਇਹਨਾਂ ਤੱਕ ਜ਼ਰੂਰ ਪਹੁੰਚੇ ਔਰ ਮਦਦ ਕਰੋ।
ਪ੍ਰਧਾਨ ਸਿੰਘ ਵਾ ਜਿਹਨੇ ਦੁਕਾਨ ਦਿੱਤੀ ਆ,
ਅੱਛਾ,
ਪ੍ਰਧਾਨ ਡਾਕਟਰ ਆ,
ਉਹਨਾਂ ਦਿੱਤੀ ਦੁਕਾਨ।
ਜਿੰਨਾ ਰਹਿ ਜਾਂਦਾ ਉਹਨੇ ਰਵਾਂ।
ਹੁਣ ਤੁਹਾਡਾ ਪਰਿਵਾਰ ਵੀ ਵਿਛੜਿਆ ਪਿਆ, ਪਰਿਵਾਰ ਵੀ ਇਕੱਠਾ ਨਹੀਂ ਹੋ ਪਾ ਰਿਹਾ।
ਖੇਰੂ ਖੇਰੂ ਹੋਇਆ ਭਾਜੀ, ਖੇਰੂ ਖੇਰੂ ਹੋ ਗਿਆ। ਮਤਲਬ ਖੇਰੂ ਖੇਰੂ ਚੋਂ ਆਇਆ ਪਾਣੀ, ਉਹਦੇ ਖੇਰੂ ਖੇਰੂ ਹੋ ਗਿਆ,
ਬੱਚਿਆਂ ਤੋਂ ਬਗੈਰਾ ਮਿੰਟ ਨਹੀਂ ਹਰੇ ਦੀ, ਪੋਤਰੀ ਤੋਂ ਤੇ ਪੋਤਰੇ ਤੋਂ ਬਗੈਰਾ।
ਖੇਰੂ ਖੇਰੂ ਹੋ ਗਿਆ। ਹੁਣ ਤਾਂ ਰਹਿਣ ਲਈ ਛੱਤ ਨਹੀਂ ਰਹਿ ਗਈ, ਬਾਕੀ ਦਾ ਕਿੱਥੇ ਰਵਾਂਗੇ?
ਵੀ ਕਦੋਂ ਇਕੱਠੇ
ਬਹੁਤ ਹਾਲਾਤ ਮਾੜੇ ਹੋ ਗਏ।
ਕਦੋਂ ਇਕੱਠੇ ਹੋਵਾਂਗੇ ਪਰਿਵਾਰ?
ਕਦੋਂ ਇਕੱਠੇ ਹੋਵਾਂਗੇ? ਜਦੋਂ ਕਿਤੇ ਕੁੱਲਾ ਬਣੂ, ਸਾਡੀ ਛੱਤ ਬਣੂਗੀ, ਉਦੋਂ ਇਕੱਠੇ ਹੋਵਾਂਗੇ ਜਾ ਕੇ।
ਘਰ ਵਾਲੀ ਪੇਕੇ ਰਹਿੰਦੀ ਆ, ਪੋਤਰਾ ਪੋਤਰੀ ਕਿਤੇ ਆ।
ਅੱਛਾ, ਉਹ ਉਹ ਵੀ ਮਾਤਾ ਤੋਂ ਵੱਖਰੇ ਨੇ।
ਉਹ ਵੀ ਵੱਖਰੇ ਆ।
ਉਹ
ਹੁਣ ਤੁਹਾਡੀ ਪਤਨੀ ਪੇਕੇ ਰਹਿ ਰਹੇ ਨੇ, ਬੱਚੇ ਕਿਤੇ ਹੋਰ ਰਹਿ ਰਹੇ ਨੇ।
ਹਾਂਜੀ, ਵੀ ਖੇਰੂ ਖੇਰੂ ਹੋਏ ਆ।
ਦੋ
ਬਹੁਤ ਹਾਲਾਤ ਮਾੜੇ ਭਾਜੀ ਅਜੇ।
ਤਾਂ ਇਹਨਾਂ ਦਾ ਦੇਖੋ ਹਾਲਾਤ ਬਹੁਤ ਮਾੜੇ ਨੇ। ਚਲੋ ਤੁਸੀਂ ਹੌਸਲਾ ਰੱਖੋ, ਹੌਸਲਾ ਹੀ ਇਸ ਵੇਲੇ ਸਭ ਤੋਂ ਵੱਡੀ ਚੀਜ਼ ਹੈ ਜੀ। ਅਰਦਾਸ ਕਰੋ ਕਿ ਜਲਦੀ ਤੁਹਾਡੇ ਹਾਲਾਤ ਠੀਕ ਹੋਣ। ਤਾਂ ਇਹਨਾਂ ਇਸ ਪਰਿਵਾਰ ਦੇ ਲਈ ਵੀ ਅਰਦਾਸ ਬਣਦੀ ਹੈ ਕਿ ਇਹਨਾਂ ਦੇ ਹਾਲਾਤ ਜਲਦੀ ਠੀਕ ਹੋਣ। ਕੈਮਰਾਮੈਨ ਰੋਹਿਤ ਦੇ ਨਾਲ ਰਮਾਂਸ਼ੂ ਗਾਬਾ, dainiksavera ਟੀਵੀ, ਸੁਲਤਾਨਪੁਰ ਲੋਧੀ। ਇਸ ਵੇਲੇ ਅਸੀਂ ਸੁਲਤਾਨਪੁਰ ਲੋਧੀ ਦੇ ਬਾਊਪੁਰ ਦੇ ਵਿੱਚ ਖੜੇ ਹਾਂ। ਬਾਊਪੁਰ ਪਿੰਡਾਂ ਦੇ ਨਾਲ ਜਾਂ ਉਹ ਮੰਡ ਇਲਾਕਾ ਜਿੱਥੇ ਸਭ ਤੋਂ ਪਹਿਲਾਂ ਬਿਆਸ ਦਰਿਆ ਨੇ ਮਾਰ ਮਾਰੀ ਔਰ ਹੜ੍ਹ ਆਏ ਹੋਏ ਨੇ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਪਾਣੀ ਇਸ ਇਲਾਕੇ ਦੇ ਵਿੱਚ ਖੜਾ ਔਰ ਲੋਕਾਂ ਦੀ ਜ਼ਿੰਦਗੀ, ਉਹਨਾਂ ਦਾ ਜੀਣ ਦਾ ਮੰਜ਼ਰ ਇਸ ਵੇਲੇ ਕੀ ਹੈ, ਉਹ ਇੱਕ ਕਹਾਣੀ ਤੋਂ ਤੁਹਾਨੂੰ ਦੱਸਦੇ ਹਾਂ ਆਪਾਂ। ਇਹਨਾਂ ਦਾ ਆਪਣਾ ਘਰ ਤਾਂ ਰੁੜ ਗਿਆ, ਘਰ ਖਤਮ ਹੋ ਗਿਆ। ਪਿਛਲੇ ਵੀਹ ਦਿਨਾਂ ਤੋਂ ਇਸੇ ਤਰ੍ਹਾਂ ਇਹ ਕਦੀ ਕਿਸੇ ਥਾਂ ਤੇ ਰਹਿ ਰਹੇ ਨੇ, ਕਦੀ ਕਿਸੇ ਥਾਂ ਤੇ ਰਹਿ ਰਹੇ ਨੇ। ਹੁਣ ਇਹਨਾਂ ਨੂੰ ਕਿਸੇ ਨੇ ਆਪਣੀ ਦੁਕਾਨ ਦਿੱਤੀ ਹੈ, ਦੁਕਾਨ ਦੇ ਵਿੱਚ ਰਹਿਣ ਲਈ ਥਾਂ ਦਿੱਤੀ ਹੈ ਤੇ ਇਹ ਮਾਂ ਤੇ ਉਹਨਾਂ ਦੇ ਬੇਟੇ ਇਸੇ ਤਰ੍ਹਾਂ ਇਸ ਦੁਕਾਨ ਦੇ ਵਿੱਚ ਰਹਿ ਰਹੇ ਨੇ। ਹਾਲਾਂਕਿ ਬਾਕੀ ਘਰ ਦੇ ਜੀ ਜਿਹੜੇ ਨੇ ਇਹਨਾਂ ਨੇ ਸੁਰੱਖਿਅਤ ਥਾਵਾਂ ਤੇ ਆਪਣੇ ਰਿਸ਼ਤੇਦਾਰਾਂ ਦੇ ਘਰ ਭੇਜੇ ਹੋਏ ਨੇ। ਹੁਣ ਕਿਉਂਕਿ ਇਹ ਦੋਨੋਂ ਜੀ ਇੱਥੇ ਰਹਿ ਰਹੇ ਨੇ, ਆਪਣੇ ਘਰ ਦਾ ਸਮਾਨ ਇੱਥੇ ਲੈ ਕੇ ਆਏ ਨੇ, ਘਰ ਇਹਨਾਂ ਦਾ ਪੂਰੀ ਤਰ੍ਹਾਂ ਰੁੜ ਚੁੱਕਿਆ ਹੋਇਆ। ਮਾਤਾ ਜੀ, ਕਿਹੜਾ ਪਿੰਡ ਸੀਗਾ ਤੁਹਾਡਾ?
ਮੁਹੰਮਦਾਬਾਦ।
ਮੁਹੰਮਦਾਬਾਦ। ਤੇ ਪਾਣੀ ਕਦੋਂ ਦਾ ਪਾਣੀ ਆਇਆ ਇੱਥੇ?
ਪਾਣੀ ਮਹੀਨਾ ਹੋ ਚੱਲਿਆ ਵੀਰੇ, ਬਹੁਤ ਮੰਦੇ ਹਾਲਤ।
ਅੱਛਾ,
ਕਦੀ ਕਿਤੇ, ਕਦੀ ਸਕੂਲੇ, ਕਦੀ ਕਿਸੇ ਦੇ ਘਰ ਚਲੀ ਜਾਂਦੀ ਆ। ਜਦੋਂ ਮੁੰਡਾ ਮਾੜੀ 'ਚ ਚਲਿਆ ਜਾਂਦਾ ਤੇ ਕਿਸੇ ਦੇ ਘਰ ਚਲੀ ਜਾਂਦੀ ਇਕੱਲੀ ਜਦੋਂ ਹੁੰਦੀ ਆ। ਮੁੰਡੇ ਨੂੰ ਕੋਈ ਨਾ ਕੋਈ ਲੈ ਜਾਂਦੇ ਮ- ਸਮਾਨ ਸਮੂਨ ਕਢਾਉਣ, ਕਿਸੇ ਦੇ ਪਹੂ ਕੱਢਣ ਚਲੇ ਗਏ ਤੇ ਉਦੋਂ ਮੈਂ ਕਿਸੇ ਦੇ ਘਰ ਪੈ ਜਾਂਦੀ। ਜਦੋਂ ਹੁੰਦਾ ਇਕੱਲੇ ਦੋ ਮਾਂ ਪੁੱਤ ਪੈ ਜਾਂਦੇ ਆ।
ਕਿੰਨੇ ਦਿਨਾਂ ਤੋਂ ਇਹ ਦੁਕਾਨ 'ਚ ਹੀ ਰਹਿ ਰਹੇ ਹੋ ਤੁਸੀਂ?
ਅੱਜ ਵੀਹ ਦਿਨ ਹੋ ਗਏ ਆ ਦੁਕਾਨ 'ਚ।
ਇਹ ਵੀਹ ਦਿਨਾਂ ਤੋਂ ਇਸੇ ਦੁਕਾਨ 'ਚ ਰਹਿ ਰਹੇ ਹੋ ਤੁਸੀਂ?
ਹਾਂ, ਦੋਵੇਂ ਮਾਂ ਪੁੱਤ ਇੱਥੇ ਰਹਿੰਦੇ ਆ।
ਤੇ ਹੋਰ ਕੌਣ ਕੌਣ ਆ ਤੁਹਾਡੇ ਘਰ ਦੇ ਵਿੱਚ?
ਘਰ ਦੋ ਬੱਚੇ ਆ, ਇੱਕ ਪੋਤਰੀ ਆ, ਪੋਤਰਾ ਵਾ।
ਅੱਛਾ, ਪੋਤਰੀ ਪੋਤਰਾ ਹੈ।
ਪੋਤਰੀ ਪੋਤਰਾ ਮੇਥੋਂ ਬਗੈਰਾ ਰਹਿੰਦੇ ਨਹੀਂ ਆ, ਤੇ ਮਾਂ ਪਿਓ ਦੀ ਨਹੀਂ ਪਰਵਾਹ ਕਰਦੇ, ਮੇਥੋਂ ਬਗੈਰਾ ਰਹਿੰਦੇ ਨਹੀਂ। ਨਾ ਮੈਂ ਉਹਨਾਂ ਬਿਨਾਂ ਰਹਿੰਦੀ ਹਾਂ, ਨਾ ਉਹ ਮੇਥੋਂ ਬਗੈਰਾ ਰਹਿੰਦੇ ਪੋਤਰੀ ਪੋਤਰਾ। ਅੱਜ ਸਾਨੂੰ ਮਹੀਨਾ ਹੋ ਗਿਆ ਬੱਚਿਆਂ ਨੂੰ ਛੱਡ ਗਿਆ। ਜਿੱਦਣ ਸਮਾਨ ਕੱਢਿਆ ਥੋੜ੍ਹਾ ਬਹੁਤਾ, ਉਦਣ ਬੱਚਿਆਂ ਨੂੰ ਦੋਵਾਂ ਨੂੰ ਛੱਡ ਆਈ, ਦੋਵੇਂ ਨਹੀਂ ਕਿਸੇ ਦੇ ਕੋਲੇ ਜਾਂਦੇ।
ਕਿੰਨਾ ਵੱਡਾ ਘਰ ਸੀਗਾ ਤੁਹਾਡਾ ਜਿਹੜਾ ਰੁੜ ਗਿਆ?
ਵੀਰੇ ਤੀਹ ਹਜ਼ਾਰ ਇੱਟ ਲੱਗੀ ਸੀ, ਹਵੇਲੀ ਸਾਰੀ ਵਲੀ ਸੀ,
ਹਵੇਲੀ ਬਲੀ ਮਤਲਬ ਨੀਆਂ ਭਰੀਆਂ ਕਮਰਿਆਂ ਦੀਆਂ, ਦੋਨੀਆਂ ਕਮਰਿਆਂ ਦੀ, ਬਾਕੀ ਇੱਕ ਕਮਰੇ ਦੀ ਛੱਤ ਸੀ ਤੇ ਬਾਕੀ ਨੀਆਂ ਭਰੀਆਂ। ਹਾਂਜੀ,
ਹਵੇਲੀ ਸਾਰੀ ਵਲੀ ਸੀ, ਛੱਤ ਹੀ ਪਾਉਣ ਵਾਲੀ ਰਹਿ ਗਈਆਂ ਸੀ,
ਛੱਤਾਂ ਪਾਉਣਾ ਦੀ ਹਿਸਾਬ ਨਾਲ ਤੇ ਹਾਂ ਉਹੀ
ਛੱਤਾਂ ਪਾਉਣ ਵਾਲੇ ਰਹਿ ਗਈਆਂ ਸੀਗੀਆਂ, ਉਹ ਸਾਰਾ ਰੁੜ ਗਿਆ। ਸਾਰਾ ਜਿਹੜਾ ਕਮਰਾ ਪੱਕਾ ਸੀਗਾ ਉਹ ਵੀ ਰੁੜ ਗਿਆ।
ਉਹ ਵੀ ਰੁੜ ਗਿਆ ਸਰ।
ਸਾਰਾ ਰੁੜ ਗਿਆ।
ਤਾਂ ਹੁਣ ਕੋਈ ਮਦਦ ਮਿਲੀ ਤੁਹਾਨੂੰ ਕਿਸੇ? ਕਿਉਂਕਿ ਬੜੀ ਮਦਦ ਚੱਲ ਰਹੀ ਹੈ, ਬੜੇ ਸਿੰਗਰਾਂ ਨੇ, ਬੜੇ ਲੋਕਾਂ ਨੇ ਮਦਦ ਕੀਤੀ ਹੈ। ਤੁਹਾਡੇ ਕੋਲ ਇੱਧਰ ਕੋਈ ਆਇਆ ਕੋਈ?
ਮਦਦ ਮਦਦ ਮਿਲੀ ਆ, ਥੋੜ੍ਹੀ ਬਾਤੀ ਮਿਲੀ ਭਾਜੀ,
ਓਏ
ਕਿੰਨੀ ਕੁ ਮਦਦ ਮਿਲੀ ਤੁਹਾਨੂੰ?
ਤੀਹ ਹਜ਼ਾਰ ਤੱਕ ਮਿਲ ਗਈ ਆਪਣੀ ਤੀਹ।
ਤੀਹ ਕੁ ਹਜ਼ਾਰ ਤੱਕ ਮਦਦ ਮਿਲ ਗਈ। ਪਰ ਹੁਣ ਘਰ ਬਣਾਉਣ ਨੂੰ ਤਾਂ ਤੁਹਾਨੂੰ ਲੱਖਾਂ ਰੁਪਏ ਦੀ ਮਦਦ ਚਾਹੀਦੀ ਹੋਊਗੀ।
ਹਾਂ ਹਾਂਜੀ, ਲੱਖਾਂ ਦੀ ਚਾਹੀਦੀ ਆ ਉਹਦੇ ਉੱਥੇ ਤੇ ਭਾਜੀ ਟਿਕਾਣੇ ਨਹੀਂ ਰਹਿ ਗਏ ਤੇ ਕਰਾਂਗੇ ਕੀ ਅਸੀਂ? ਬਾਹਰ ਹੀ ਥਾਂ ਲਵਾਂਗੇ, ਕੀ ਕਰਾਂਗੇ? ਰੁਜ਼ਗਾਰ ਹੀ ਸਾਡਾ ਖਤਮ ਹੋ ਗਿਆ ਇਹਦਾ।
ਕੀ ਸੀਗਾ ਰੋਜ਼ਗਾਰ? ਤੁਸੀਂ ਉੱਥੇ ਖੇਤੀ ਕਰ,
ਰੁਜ਼ਗਾਰ ਉੱਥੇ ਨਾਲ ਖੇਤੀ ਮਾੜੀ ਮੋੜ ਕਿੱਲਾ ਖਾਂਡਾ ਉਹ ਕਰਦੇ ਨਾਲ ਦਿਹਾੜੀ ਧੱਪਾ ਕਰਦੇ ਹਾਂ ਭਾਜੀ।
ਘਰਾਂ ਦਾ ਕੰਮ ਕਰਦੀਆਂ ਦਾਦੀ ਪੋਤੀ, ਦਾਦੀ ਪੋਤੀ ਕੰਮ ਕਰਦੀਆਂ, ਸਫਾਈਆਂ ਸਫੂਈਆਂ ਕਰਕੇ ਆਉਂਦੀਆਂ ਦਾਦੀ ਪੋਤੀ।
ਤੁਸੀਂ ਤੇ ਤੁਹਾਡੀ ਪੋਤੀ
ਹਾਂ, ਪੋਤਰੀ ਤੇ ਮੈਂ ਦੋਵੇਂ। ਤੁਹਾਨੂੰ ਦੱਸਦੀ, ਮੇਰੀ ਪੋਤਰੀ ਮੇਥੋਂ ਬਗੈਰਾ ਨਹੀਂ ਰਹਿੰਦੀ, ਤੇ ਅੱਜ ਦਾਦੀ ਪੋਤੀ ਨੂੰ ਮਹੀਨਾ ਹੋ ਗਿਆ ਵਿਛੜਿਆ ਨੂੰ।
ਘਰਾਂ ਦਾ ਕੰਮ ਕਰਨ ਜਾਂਦੇ ਸੀਗੇ, ਤੁਸੀਂ ਪੋਤੀ ਨੂੰ ਵੀ ਨਾਲ ਲੈ ਕੇ ਜਾਂਦੇ।
ਘਰਾਂ ਦਾ ਕੰਮ ਕਰਦੇ, ਘਰਾਂ ਦਾ ਕੰਮ ਕਰਦੀਆਂ ਦਾਦੀ ਪੋਤੀ। ਇੱਕ ਮਿੰਟ ਨਹੀਂ ਪੋਤਰੀ ਮੇਰੀ ਰਹਿੰਦੀ।
ਹੁਣ ਉਹ ਕਿੱਥੇ ਨੇ ਫਿਰ?
ਉਹ ਤਰਨ ਤਾਰਨ ਵਾ ਬਾਈਪਾਸ ਤੇ ਰਿਸ਼ਤੇਦਾਰਾਂ 'ਚ।
ਤੇ ਗੁਜ਼ਾਰਾ ਚੱਲਦਾ ਪਿਆ ਹੁਣ? ਥੋੜੀ ਮਦਦ ਤਾਂ ਚਲੋ ਮਿਲੀ ਤੁਹਾਨੂੰ।
ਹਾਂ,
ਹਾਂਜੀ, ਗੁਜ਼ਾਰਾ ਉਹ ਚੱਲਦਾ ਬ- ਬਾਬੇ ਦੀ ਜਿਹੜੀ ਸੰਗਤ ਲੈ ਕੇ ਆਉਂਦੀ ਰਾਸ਼ਨ, ਉਹਨਾਂ ਗੁਜ਼ਾਰਾ ਚੱਲਦਾ ਜੀ। ਸੰਗਤ ਲੈ ਕੇ ਆਉਂਦੀ, ਬਹੁਤ ਸੰਗਤ ਹਾਮੀ ਦੇ ਹਾਮੀ ਭਰਦੀ ਆ। ਹਾਂਜੀ, ਉਹਨਾਂ ਗੁਜ਼ਾਰਾ ਚੱਲਦਾ ਵਾ, ਪਰ
ਤੇ ਹੁਣ ਤੁਸੀਂ ਉਸ ਥਾਂ ਤੇ ਤਾਂ ਨਹੀਂ ਜਾ ਸਕਦੇ ਜਿੱਥੇ ਤੁਹਾਡਾ ਘਰ ਸੀਗਾ।
ਨਹੀਂ ਉੱਥੇ ਥਾਂ ਤੇ ਖਤਮ ਹੀ ਹੋ ਗਿਆ ਥਾਂ ਤੇ ਕਿੱਥੇ ਜਾਵਾਂਗੇ ਭਾਜੀ?
ਉਹ ਥਾਂ ਤੇ ਖਤਮ ਹੀ ਹੋ ਗਿਆ ਭਾਜੀ ਉੱਥੇ
ਪਾਣੀ ਬੜਾ ਧਾਰੂ ਉੱਥੇ ਤੇ ਦਰਿਆ ਹੀ ਪੈ ਗਿਆ।
ਜੇ ਪਾਣੀ ਉਤਰ ਗਿਆ ਤਾਂ ਵੀ ਰਹਿਣ ਯੋਗ ਹੈਗੀ ਜਗ੍ਹਾ?
ਨਹੀਂ, ਦਰਿਆ ਪੈ ਗਿਆ ਉੱਥੇ, ਨਹੀਂ ਦਰਿਆ ਪੈ ਗਿਆ, ਦਰਿਆ ਪੈ ਗਿਆ ਉੱਥੇ,
ਨਾ, ਉੱਥੇ ਨਹੀਂ ਰਹਿਣ
ਅੱਛਾ,
ਦਰਿਆ ਹੀ ਪੈ ਗਿਆ, ਪਾਣੀ ਤਾਂ ਉੱਥੇ ਵਾਂਝ ਨਹੀਂ ਲੱਗਦਾ ਵੀਰੇ।
ਨਹੀਂ ਬੰਨ ਟੁੱਟਿਆ ਸੀਗਾ ਤਾਂ ਹੁਣ ਹੁਣ ਬੰਨ ਵੱਜ ਵੀ ਗਿਆ ਤਾਂ ਤਾਂ ਵੀ ਰਹਿਣ ਲਾਇਕ ਨਹੀਂ ਜੀ।
ਨਾ ਜੀ,
ਨਹੀਂ ਨਹੀਂ ਨਹੀਂ,
ਤੇ ਕਿਵੇਂ ਕਰੋਗੇ ਹੁਣ ਤੁਸੀਂ, ਕੀ ਸੋਚਿਆ ਫਿਰ ਅੱਗੇ?
ਇੱਧਰ ਕਿਤੇ ਬਾਹਰ ਮਿਲ ਜਾਏਗਾ ਤੇ ਕਿਤੇ ਇਸ ਤਰ੍ਹਾਂ ਹੀ ਆ, ਕਿਸੇ ਦੇ ਘਰੇ ਹੀ ਆ।
ਕਿਸੇ ਦੇ ਘਰੇ ਗੁਜ਼ਾਰਾ ਕਰਨ ਦੇ ਹਾਂਜੀ ਭਾਜੀ, ਤੇ ਟਾਈਮ ਪਾਸ ਹੀ ਆ, ਜਿੰਨਾ ਚਿਰ ਮਦਦ ਨਹੀਂ ਮਿਲਦੀ ਉਹਨਾਂ ਚਿਰ ਥਾਂ ਦਾ ਕਿੱਥੇ ਹੋਣਾ?
ਜਿੰਨਾ ਚਿਰ ਕੋਈ ਬਣਾਊ।
ਥਾਂ ਦਾ ਗੁਜ਼ਾਰਾ ਮਦਦ ਮਿਲੂਗੀ ਕਿ ਕਿਸੇ ਤਗੜੇ ਤੋਂ।
ਤੁਹਾਡਾ ਕੋਈ ਜੇ ਕਿਸੇ ਨੇ ਮਦਦ ਕਰਨੀ ਹੋਈ ਤੁਹਾਡਾ ਨੰਬਰ ਬੋਲ ਦਿਓ ਤੁਸੀਂ ਆਪਣਾ।
ਨੰਬਰਾਂ ਬੋਲਦੇ ਭਾਜੀ।
ਤੇ ਇਹਨਾਂ ਦਾ ਨੰਬਰ ਹੈਗਾ, ਤੇ ਨੰਬਰ ਤੁਹਾਡਾ seven nine ਇੱਕ ਵਾਰ ਦੁਬਾਰਾ ਬੋਲ ਦਿੰਦੇ ਨੰਬਰ seven nine seven three six double three seven double seven four। ਦੁਬਾਰਾ ਬੋਲ ਦਿੰਦੇ ਨੰਬਰ ਇੱਕ ਵਾਰੀ ਇਹਨਾਂ ਦਾ, seven nine seven three six double three double seven four, ਇਹ ਇਹਨਾਂ ਦਾ ਨੰਬਰ ਹੈ। ਕੀ ਨਾਮ ਹੈ ਜੀ ਤੁਹਾਡਾ?
ਕਾਲਾ ਸਿੰਘ।
ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਸੁਖਵਿੰਦਰ ਕੌਰ।
ਹਾਂ, ਇਹ ਇਸ ਵੇਲੇ ਇਹ ਪਿੰਡ ਕਿਹੜਾ ਹੁਣ ਜਿੱਥੇ ਦੁਕਾਨ ਹੈਗੀ ਤੁਹਾਡੀ?
ਲੱਖ ਵਰਾ।
ਲਖਵਰਾ, ਬਹੁਪੁਰ ਪੁਲ ਦੇ ਬਿਲਕੁਲ ਨਾਲ ਦਾ ਪਿੰਡ ਹੈ ਜਿੱਥੇ ਹੜ੍ਹ ਆਏ ਹੋਏ ਨੇ। ਬਹੁਪੁਰ ਤੋਂ ਜਿਹੜਾ ਪੱਕਾ ਬੁੱਲ- ਪੁਲ ਬਣਿਆ ਹੋਇਆ, ਉਹ ਤੋਂ ਤੋਂ ਇੱਧਰਲੇ ਜਾਂ ਤੁਸੀਂ ਬਣ ਤੋਂ ਇੱਧਰਲਾ ਪਿੰਡ ਹੈ ਇਹਨਾਂ ਦਾ, ਇੱਥੇ ਹੈ ਰਹਿ ਰਹੇ ਨੇ। ਤਾਂ ਅਹ, ਮੈਨੂੰ ਲੱਗਦਾ ਅਹ, ਤੁਸੀਂ ਚੁੱਲ੍ਹਾ ਤੇ ਰੱਖਿਆ, ਕੁਝ ਬਣਾਉਂਦੇ?
ਹਾਂਜੀ, ਚਾਹ ਪਾਣੀ ਬਣਾਉਣੀ ਕੁਝ ਜਦੋਂ ਕੋਈ ਨਾ ਕੋਈ ਆ ਜਾਂਦਾ ਫਿਰ ਬਣਾਉਣੀ ਆ।
ਚਾਹ ਬਣਾਉਂਦੇ ਆ, ਚਾਹ ਬਣਾ ਚਾਹ ਪਾਣੀ ਬਣਾਉਂਦੇ, ਚੁੱਲ੍ਹਾ ਰੱਖਿਆ। ਹਾਂ, ਬੱਤੀ
ਬਿਜਲੀ ਬੁਜਲੀ ਹੈਗੀ ਹੈ ਦੁਕਾਨ 'ਚ?
ਹਾਂਜੀ, ਬਿਜਲੀ ਹੈਗੀ ਹੈ,
ਹੈਗੀ, ਬੱਤੀ ਹੈਗੀ।
ਅੱਛਾ, ਇੱਕ
ਬੱਤੀ ਹੈਗੀ ਉਹਨਾਂ ਦੀ ਜਿੰਨਾ ਦਿੱਤੀ ਆ।
ਇਹ ਦੁਕਾਨ ਕਿਹਨਾਂ ਨੇ ਦਿੱਤੀ ਤੁਹਾਨੂੰ ਫਿਰ?
ਤੇ ਉਹ ਡਾਕਟਰ ਨੇ ਦਿੱਤੀ ਆ, ਉਹਦੇ ਭਰਾ ਦੀ ਆ, ਉਹ ਆਂਦਾ ਕੋਈ ਨਹੀਂ, ਜਿੰਨਾ ਰਹਿਣਾ ਰਹੋ।
ਹਾਂ ਆ ਇਹਨੇ ਦਿੱਤੀ ਆਵੇ ਦਾਦੀ, ਇਹਨੇ ਦਿੱਤੀ ਆ।
ਅੱਛਾ,
ਹਾਂ, ਲਾਗੇ
ਇਹ ਹਾਲਾਤ ਇਹਨਾਂ ਦੇ ਘਰ ਦੇ ਬਣੇ ਹੋਏ ਨੇ। ਜੇ ਕੋਈ ਮਦਦ ਵੀ ਕਰਨਾ ਚਾਹੁੰਦਾ ਤਾਂ ਇਹਨਾਂ ਤੱਕ ਜ਼ਰੂਰ ਪਹੁੰਚੇ ਔਰ ਮਦਦ ਕਰ।
ਪ੍ਰਧਾਨ ਸਿੰਘ ਵਾ ਜਿਹਨੇ ਦੁਕਾਨ ਦਿੱਤੀ ਆ,
ਪ੍ਰਧਾਨ ਡਾਕਟਰ ਆ,
ਉਹਨਾਂ ਦਿੱਤੀ ਦੁਕਾਨ।
ਜਿੰਨਾ ਰਹਿ ਜਾਂਦਾ ਉਹਨੇ ਰਹੋ।
ਹੁਣ ਤੁਹਾਡਾ ਪਰਿਵਾਰ ਵੀ ਵਿਛੜਿਆ ਪਿਆ, ਪਰਿਵਾਰ ਵੀ ਇਕੱਠਾ ਨਹੀਂ ਹੋ ਪਾ ਰਿਹਾ।
ਖੇਰੂ ਖੇਰੂ ਹੋਇਆ ਭਾਜੀ, ਖੇਰੂ ਖੇਰੂ ਹੋ ਗਿਆ। ਮਤਲਬ ਖੇਰੂ ਖੇਰੂ ਚੋਂ ਆਇਆ ਪਾਣੀ, ਉਹਦੇ ਖੇਰੂ ਖੇਰੂ ਹੋ ਗਿਆ,
ਬੱਚਿਆਂ ਤੋਂ ਬਗੈਰਾ ਮਿੰਟ ਨਹੀਂ ਹਰੇ ਦੀ, ਪੋਤਰੀ ਤੋਂ ਤੇ ਪੋਤਰੇ ਤੋਂ ਬਗੈਰਾ।
ਖੇਰੂ ਖੇਰੂ ਹੋ ਗਿਆ। ਹੁਣ ਤਾਂ ਰਹਿਣ ਲਈ ਛੱਤ ਨਹੀਂ ਰਹਿ ਗਈ, ਬਾਕੀ ਦਾ ਕਿੱਥੇ ਰਵਾਂਗੇ?
ਵੀ ਕਦੋਂ ਇਕੱਠੇ
ਬਹੁਤ ਹਾਲਾਤ ਮਾੜੇ ਹੋ ਗਏ।
ਕਦੋਂ ਇਕੱਠੇ ਹੋਵਾਂਗੇ ਪਰਿਵਾਰ?
ਕਦੋਂ ਇਕੱਠੇ ਹੋਵਾਂਗੇ? ਜਦੋਂ ਕਿਤੇ ਕੁੱਲਾ ਬਣੂ, ਸਾਡੀ ਛੱਤ ਬਣੂਗੀ, ਉਦੋਂ ਇਕੱਠੇ ਹੋਵਾਂਗੇ ਜਾ ਕੇ।
ਘਰ ਵਾਲੀ ਪੇਕੇ ਰਹਿੰਦੀ ਆ, ਪੋਤਰਾ ਪੋਤਰੀ ਕਿਤੇ ਆ।
ਅੱਛਾ, ਉਹ ਉਹ ਵੀ ਮਾਤਾ ਤੋਂ ਵੱਖਰੇ ਨੇ।
ਉਹ ਵੀ ਵੱਖਰੇ ਆ।
ਉਹ
ਹੁਣ ਤੁਹਾਡੀ ਪਤਨੀ ਪੇਕੇ ਰਹਿ ਰਹੇ ਨੇ, ਬੱਚੇ ਕਿਤੇ ਹੋਰ ਰਹਿ ਰਹੇ ਨੇ।
ਹਾਂਜੀ, ਵੀ ਖੇਰੂ ਖੇਰੂ ਹੋਏ ਆ। ਬਹੁਤ ਹਾਲਾਤ ਮਾੜੇ ਭਾਜੀ ਅਜੇ।
ਦੋ ਤਾਂ।
ਤਾਂ ਇਹਨਾਂ ਦਾ ਦੇਖੋ ਹਾਲਾਤ ਬਹੁਤ ਮਾੜੇ ਨੇ। ਚਲੋ ਤੁਸੀਂ ਹੌਸਲਾ ਰੱਖੋ, ਹੌਸਲਾ ਹੀ ਇਸ ਵੇਲੇ ਸਭ ਤੋਂ ਵੱਡੀ ਚੀਜ਼ ਹੈ ਜੀ। ਅਰਦਾਸ ਕਰੋ ਕਿ ਜਲਦੀ ਤੁਹਾਡੇ ਹਾਲਾਤ ਠੀਕ ਹੋਣ। ਤਾਂ ਇਹਨਾਂ ਇਸ ਪਰਿਵਾਰ ਦੇ ਲਈ ਵੀ ਅਰਦਾਸ ਬਣਦੀ ਹੈ ਕਿ ਇਹਨਾਂ ਦੇ ਹਾਲਾਤ ਜਲਦੀ ਠੀਕ ਹੋਣ। ਕੈਮਰਾਮੈਨ ਰੋਹਿਤ ਦੇ ਨਾਲ ਰਮਾਂਸ਼ੂ ਗਾਬਾ, dainiksavera ਟੀਵੀ, ਸੁਲਤਾਨਪੁਰ ਲੋਧੀ।